ਸ਼੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਸਿਮਰਤ ਸਭ ਕਿਲਬਿਖ ਨਾਸੈ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨਾ ਪਾਰੋ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ। ਸਦਾ ਭਜੋ ਜਗਦੀਸ਼। ਸਤਿਗੁਰ ਤੁਮ ਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹ ਦੇ ਸ਼ਾਹੂ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਉ। ਵਾਹਿਗੁਰੂ ਜੀ। ਸੂਹੀ ਮਹਲਾ ਪੰਜਵਾਂ। ਘਟ ਘਟ ਅੰਤਰ ਤੁਮੈ ਬਸਾਰੇ, ਸਗਲ ਸਮਗਰੀ ਸੂਤ ਤੁਮਾਰੇ। ਘਟ ਘਟ ਅੰਤਰ ਤੁਮੈ ਬਸਾਰੇ, ਸਗਲ ਸਮਗਰੀ ਸੂਤ ਤੁਮਾਰੇ। ਤੂੰ ਪ੍ਰੀਤਮ ਤੂੰ ਪ੍ਰਾਨ ਅਧਾਰੇ। ਤੁਮਹਿ ਪੇਖ ਪੇਖ ਮਨ ਬਿਗਸਾਰੇ। ਰਹਾਉ। ਅਨਿਕ ਜੋਨ ਭ੍ਰਮ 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 ਹਾਰੇ। ਓਟ ਗਹੀ ਅਬ ਸਾਧ ਸੰਗਾਰੇ। ਅਗਮ ਅਗੋਚਰ ਅਲਖ ਅਪਾਰੇ। ਨਾਨਕ ਸਿਮਰੈ ਦਿਨ ਰੈਨਾਰੇ। ਅਗਮ ਅਗੋਚਰ ਅਲਖ ਅਪਾਰੇ। ਨਾਨਕ ਸਿਮਰੈ ਦਿਨ ਰੈਨਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਜੀ ਨੇ ਅਪਾਰ ਬਖਸ਼ਿਸ਼, ਕਿਰਪਾ, ਰਹਿਮਤ ਕੀਤੀ ਹੈ। ਆਪ ਸਾਰਿਆਂ ਸੰਗਤਾਂ ਨੇ ਸਤਿਗੁਰੂ ਮਹਾਰਾਜ ਜੀ ਦੀ ਨਿੱਘੀ ਮਿੱਠੀ ਗੋਦ ਦਾ ਆਨੰਦ ਮਾਣਿਆ ਹੈ। ਹਫ਼ਤਾਵਾਰੀ ਚੁਪਹਿਰਾ ਬਾਣੀ ਸਮਾਗਮਾਂ ਦੇ ਅੰਦਰ ਆਪ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਅਤੇ ਨਾਲ ਹੀ ਜੋ 40 ਦਿਨਾਂ ਦਾ ਰੋਜ਼ਾਨਾ ਹੀ ਸਮਾਗਮ 40 ਮੁਕਤੇ ਸਾਹਿਬਾਨ ਜੀ ਦੀ ਯਾਦ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਵਿਖੇ ਚੱਲ ਰਹੇ ਹਨ। ਰੋਜ਼ਾਨਾ ਹੀ 5 ਵਜੇ ਤੋਂ 7:30 ਵਜੇ ਤੱਕ ਕਰੀਬ ਦੀਵਾਨ ਸਜਦੇ ਹਨ। ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ, ਕਥਾ, ਸ਼ਬਦ ਵਿਚਾਰ ਹੁੰਦੇ ਹਨ। ਸੋ ਆਪ ਜੀ ਨੂੰ ਬੇਨਤੀ ਹੈ ਕਿ ਸਾਰਿਆਂ ਨੇ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨੀ। ਆਓ ਕੁਝ ਸਮਾਂ ਗੁਰੂ ਸ਼ਬਦ ਵਿਚਾਰ ਦੇ ਵਿੱਚ ਜੁੜੀਏ। ਸਤਿਗੁਰੂ ਮਹਾਰਾਜ ਜੀ ਨੇ ਪਾਵਨ ਹੁਕਮਨਾਮੇ ਬਖਸ਼ਿਸ਼ ਕੀਤੇ ਹਨ, ਆਪ ਸਭਨਾਂ ਨੇ ਸ਼ਰਵਣ ਕੀਤੇ ਹਨ। ਆਓ ਸਤਿਗੁਰੂ ਜੀ ਇਹਨਾਂ ਪਾਵਨ ਪਵਿੱਤਰ ਅੰਮ੍ਰਿਤ ਬਚਨਾਂ ਦੇ ਵਿੱਚ ਗੁਰੂ ਕੇ ਪਿਆਰਿਆਂ ਨੂੰ ਕੀ ਪਾਵਨ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਗੁਰੂ ਸ਼ਬਦ ਵਿਚਾਰ ਦੇ ਵਿੱਚ ਜੁੜਨਾ ਕਰੀਏ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੋ ਖਰਚੋ ਰਲ ਮਿਲ ਪਾਈ, ਤੋਟ ਨਾ ਆਵੈ ਵਧਤੋ ਜਾਏ।
ਦੁਨੀਆ ਦੇ ਤਮਾਮ ਖਜ਼ਾਨੇ ਜੋ ਹਨ, ਜਿਨ੍ਹਾਂ ਨੂੰ ਮਨੁੱਖ ਜੋ ਹੈ ਮਾਇਆਵਕ ਹੋ ਕਰਕੇ ਚਿੰਬੜਦਾ ਹੈ, ਜੋੜਨ ਦੀ ਚੇਸ਼ਟਾ ਕਰਦਾ ਹੈ, ਇਕੱਠੇ ਕਰਕੇ ਰੱਖਦਾ ਹੈ, ਔਰ ਇਸ ਖਜ਼ਾਨਿਆਂ ਨੂੰ ਜੋੜਨ ਦੇ ਲੋਭ ਦੇ ਵਿੱਚ ਤੇ ਭੋਗਣ ਦੇ ਵਿਕਰਮ ਦੇ ਵਿੱਚ ਉਲਝ ਕਰਕੇ ਆਪਣੇ ਜੀਵਨ ਦਾ ਜੋ ਤਾਨਾ ਬੁਣਾ ਹੈ ਉਸ ਨੂੰ ਅਜਾਈਂ ਗਵਾ ਜਾਂਦਾ ਹੈ। ਮਨੁੱਖ ਦਾ ਆਉਣਾ ਕੋਈ ਪਦਾਰਥ ਇਕੱਠੇ ਕਰਨਾ ਨਹੀਂ ਹੈ। ਜੋ ਮਨੁੱਖ ਆਇਆ ਹੈ ਤਾਂ ਉਸ ਦਾ ਜੋ ਰਿਜ਼ਕ ਹੈ, ਜੋ ਉਸ ਨੂੰ ਪ੍ਰਾਪਤ ਹੋਣਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਨੇ ਉਸ ਦੇ ਮਸਤਕ ਦੇ ਉੱਤੇ ਜੋ ਲੇਖ ਹੈ ਪਹਿਲੇ ਹੀ ਲਿਖ ਦਿੱਤਾ ਹੈ। ਪਰ ਮਨੁੱਖ ਜੋ ਹੈ ਉਹ ਮਾਇਆਵਿਕ ਹੈ, ਔਰ ਮਾਇਆ ਦੇ ਇਹਨਾਂ ਬਿਖ ਰਸਾਂ ਦੇ ਵਿੱਚ ਕਈ ਪ੍ਰਕਾਰ ਦੇ ਨਿਤਾ ਪ੍ਰਤ ਹੀ ਉਸ ਨੂੰ ਮਾਇਆਵਿਕ ਠੋਕਰਾਂ ਲੱਗਦੀਆਂ ਹਨ। ਉਹ ਚੇਸ਼ਟਾ ਕਰਦਾ ਹੈ ਕਿ ਮੈਂ ਜ਼ਿਆਦਾ ਜੋੜ ਲਵਾਂ। ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ ਆਣ ਲੁਟਾਵੇ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਹੇ ਮੇਰੇ ਮਨ, ਅਜੇ ਵੀ ਸਮਝ ਨਾ ਕਰ। ਬੜੇ ਹੀ ਪ੍ਰਕਾਰ ਦੇ ਪ੍ਰਪੰਚ ਕਰਦਾ ਹੈ ਤੇ ਮਾਇਆ ਇਕੱਠੀ ਕਰਕੇ ਕਿਸੇ ਦਾ ਹੱਕ ਮਾਰ ਕਰਕੇ ਲਿਆਉਂਦਾ ਹੈ। ਬੜੇ ਹੀ ਪ੍ਰਪੰਚ ਕਰਕੇ ਮਾਇਆ ਜੋੜਦਾ ਹੈ, ਕਿਸੇ ਦਾ ਘਾਣ ਕਰਕੇ ਵੀ ਮਾਇਆ ਜੋ ਹੈ ਉਸ ਨੂੰ ਲਿਆ ਕਰਕੇ ਸੁੱਤ ਦਾਰਾ ਭਿਆਨ ਲੁਟਾਵੇ। ਆਪਣੇ ਪਰਿਵਾਰ ਤੇ ਸੁੱਤ ਦਾਰਾ ਜੋ ਹੈ, ਇਸਤਰੀ ਹੈ, ਪੁੱਤਰ ਹਨ, ਰਿਸ਼ਤੇਦਾਰ ਹਨ, ਉਹਨਾਂ ਦੇ ਅੱਗੇ ਉਹਨਾਂ ਤੇ ਲੁਟਾਉਂਦਾ ਹੈ। ਮਨ ਮੇਰੇ ਭੂਲੇ ਕਪਟ ਨਾ ਕੀਜੈ। ਹੇ ਮੇਰੇ ਮਨ, ਐਸਾ ਕਪਟ ਨਾ ਕਰਨਾ ਕਰ, ਇਹ ਛਲ ਕਰਨਾ ਛੱਡ ਦੇ, ਤੂੰ ਆਪਣੇ ਆਪ ਨੂੰ ਹੀ ਧੋਖਾ ਦੇ ਰਿਹਾ ਹੈ। ਅੰਤ ਵੇਲੇ ਕੋਈ ਵੀ ਤੇਰੀ ਜਗ੍ਹਾ ਉਸ ਮੌਤ ਦੀ ਚਿਖਾ ਦੇ ਵਿੱਚ ਲੇਟਣ ਵਾਲਾ ਨਹੀਂ। ਜਾਗ ਲੇਹੋ ਰੇ ਮਨਾ, ਜਾਗ ਲੇਹੋ ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਇਹ ਜਿਹੜਾ ਤੇਰਾ ਸਰੀਰ ਹੈ, ਜਿਸ ਨੂੰ ਤੂੰ ਸੱਚ ਜਾਣ ਕੇ ਬੈਠਾ ਹੈ, ਜਿਹਦੇ ਵਿੱਚ ਤੂੰ ਆਪਣੇ ਆਪ ਨੂੰ ਇਕੱਠਾ ਕਰਕੇ ਬੈਠਾ ਹੋਇਆ ਹੈ ਤੇ ਸੋਚਦਾ ਹੈ ਕਿ ਇਹੀ ਮੈਂ ਹਾਂ, ਇਹੀ ਮਨੁੱਖ ਦਾ ਜੋ ਸਰੀਰ ਹੈ, ਕੇਵਲ ਤਾਂ ਕੇਵਲ ਮੈਂ ਇਸੇ ਨੂੰ ਹੀ ਭੋਗਣ ਦੇ ਲਈ ਆਇਆ ਹਾਂ। ਨਹੀਂ, ਕਿ ਕੇਵਲ ਅਸੀਂ ਜਿਸ ਦਿਨ ਕੋਈ 4-5 ਦਿਨ ਦੀ ਭੁੱਖ ਰੱਖ ਲਈਏ ਤਾਂ ਇਹ ਜੋ ਸਰੀਰ ਹੈ ਸਾਨੂੰ ਅੰਦਰੋਂ ਹੀ ਨਾਸ਼ ਕਰਨਾ ਸ਼ੁਰੂ ਕਰ ਦਿੰਦਾ ਹੈ, ਇਹ ਸਾਨੂੰ ਅੰਦਰੋਂ ਹੀ ਖਾਣਾ ਸ਼ੁਰੂ ਕਰ ਦੇਵੇਗਾ। ਸਤਿਗੁਰੂ ਜੀ ਕਿਰਪਾ ਕਰਦੇ ਹਨ, ਹੇ ਮੇਰੇ ਮਨ ਜੱਗ ਨਾ ਕਰ, ਜਿਹੜਾ ਸਰੀਰ ਤੇਰੇ ਨਾਲ ਉਪਜਿਆ ਸੀ ਉਹ ਵੀ ਤੇਰਾ ਸਾਥ ਨਹੀਂ ਦੇਵੇਗਾ, ਉਹ ਵੀ ਇੱਕ ਦਿਨ ਤੇਰੇ ਕੋਲੋਂ ਦੂਰ ਹੋ ਜਾਵੇਗਾ। ਫਿਰ ਕਿਉਂ ਕਰਕੇ ਮਾਤ ਪਿਤਾ ਸੁਤ ਬੰਧ ਜਨ ਹਿਤ ਜਾਸਿਓ ਕੀਨਾ, ਜੀਉ ਛੁਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਜਿਨ੍ਹਾਂ ਨੂੰ ਤੂੰ ਆਪਣੇ ਸਮਝਦਾ ਸੀ, ਮਾਤਾ ਪਿਤਾ ਨੂੰ ਆਪਣਾ ਜਾਣਦਾ ਸੀ, ਜਿਨ੍ਹਾਂ ਨੂੰ ਤੂੰ ਆਪਣੇ ਸੰਗੀ ਜਾਣਿਆ ਸੀ ਕਿ ਮੇਰਾ ਸਦਾ ਸਾਥ ਦੇਣਗੇ, ਪਰ ਜਿਸ ਵੇਲੇ ਮਨੁੱਖਾ ਸਰੀਰ ਦੇ ਵਿੱਚੋਂ ਉਹ ਖੇਡ ਨਿਕਲ ਜਾਂਦੀ ਹੈ ਜੋ ਅਕਾਲ ਪੁਰਖ ਦਾ ਜ਼ੋਰ ਹੈ, ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਰਪਾ ਕਰਦੇ ਹਨ, ਡਾਰ ਅਗਨ ਮੈਂ ਦੀਨਾ, ਫਿਰ ਤੈਨੂੰ ਅਗਨੀ ਦੇ ਵਿੱਚ ਡਾਲ ਦਿੱਤਾ ਜਾਵੇਗਾ। ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਗ ਕੋ ਤੁਮ ਜਾਣੋ। ਮਨੁੱਖੋ ਪਿਆਰਿਓ, ਹੇ ਸੰਤ ਗਣੋ, ਸਾਰਾ ਹੀ ਸੰਸਾਰ ਕੇਵਲ ਇਸੇ ਹੀ ਚਾਖ ਦੇ ਵਿੱਚ ਲੱਗਾ ਹੋਇਆ ਹੈ। ਦੇਖਦਿਆਂ ਹੋਇਆਂ ਵੀ ਸਮਝਦਾ ਨਹੀਂ, ਉਹ ਇਸ ਮਾਇਆਵਿਕ ਸੰਸਾਰ ਨੂੰ ਸਦੀਵੀ ਸੱਚ ਜਾਣ ਕੇ ਬੈਠਾ ਹੈ ਔਰ ਇਸ ਮਿਲੀਆਂ ਹੋਈਆਂ ਦਾਤਾਂ ਨੂੰ ਭੋਗਣ ਦੇ ਵਿੱਚ ਲੱਗ ਗਿਆ ਹੈ। ਪਰ ਨਹੀਂ, ਸਤਿਗੁਰੂ ਜੀ ਕਿਰਪਾ ਕਰਦੇ ਹਨ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਹੇ ਮਨੁੱਖ, ਇਸ ਦਾ ਜੋ ਲੇਖਾ ਹੈ, ਇਸ ਦਾ ਜੋ ਹਿਸਾਬ ਹੈ, ਉਹ ਅੰਤ ਵੇਲੇ ਤੇਰੇ ਕੋਲੋਂ ਹੀ ਲਿਆ ਜਾਵੇਗਾ। ਇਹ ਨਹੀਂ ਹੈ ਕਿ ਕਿਸੇ ਦੇ ਹੋਰ ਦੇ ਮੱਥੇ ਤੇ ਤੂੰ ਦੋਸ਼ ਜੜ ਦੇਵੇਂਗਾ ਤੇ ਮੁਕਤ ਹੋ ਜਾਵੇਂਗਾ, ਨਹੀਂ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸੋ ਸਤਿਗੁਰੂ ਜੀ ਮਹਾਰਾਜ ਜੀ ਪਾਵਨ ਸ਼ਬਦ ਜੋ ਸਾਨੂੰ ਬਖਸ਼ਿਸ਼ ਕਰ ਰਹੇ ਹਨ, ਮਾਇਆਵਿਕ ਸੰਸਾਰਕ ਜੋ ਇਨਸਾਨ ਹੈ ਉਸ ਨੂੰ ਸਤਿਗੁਰੂ ਜੀ ਇਹ ਉਪਦੇਸ਼ ਬਖਸ਼ਿਸ਼ ਕਰਦੇ ਹਨ। ਤੂੰ ਪ੍ਰੀਤਮ ਤੂੰ ਪ੍ਰਾਣ ਆਧਾਰੇ, ਤੁਮ ਹੀ ਪੇਖ ਪੇਖ ਮਨ ਬਿਗਸਾਰੇ। ਹੇ ਮੇਰੇ ਪ੍ਰੀਤਮ, ਹੇ ਮੇਰੇ ਚੋਜੀ ਪ੍ਰਮਾਤਮਾ ਵਾਹਿਗੁਰੂ, ਆਪ ਹੀ ਮੇਰੇ ਸੱਜਣ ਹੋ ਤੇ ਆਪ ਦਾ ਹੀ ਜੋ ਜ਼ੋਰ ਹੈ ਉਹ ਮੇਰੇ ਪ੍ਰਾਣਾਂ ਦੇ ਵਿੱਚ ਦੌੜ ਰਿਹਾ ਹੈ। ਪ੍ਰਾਣ ਆਧਾਰੇ, ਮੇਰੇ ਪ੍ਰਾਣਾਂ ਦਾ ਆਧਾਰ ਵੀ ਆਪ ਹੋ। ਔਰ ਆਪ ਜੀ ਨੂੰ ਦੇਖ ਦੇਖ ਕਰਕੇ ਐਸੀ ਕਿਰਪਾ ਕਰੋ, ਇਹ ਮੇਰਾ ਜਿਹੜਾ ਮਨ ਹੈ ਸਦਾ ਹੀ ਪਸੀਜਦਾ ਰਹੇ। ਜਿਸ ਵੇਲੇ ਵੀ ਆਪ ਜੀ ਦਾ ਦਰਸ਼ਨ ਕਰੇ, ਜਿਸ ਵੇਲੇ ਵੀ ਆਪ ਜੀ ਦਾ ਬਚਨ ਸ਼ਰਵਣ ਕਰੇ, ਇਹ ਮਨ ਜੋ ਹੈ ਉਹ ਆਨੰਦ ਅਤੇ ਹੁਲਾਸ ਦੇ ਵਿੱਚ ਭਰਪੂਰ ਹੋ ਜਾਵੇ ਔਰ ਆਪ ਜੀ ਦੇ ਨਾਮ ਸਿਮਰਨ ਦੇ ਵਿੱਚ ਲੀਨ ਹੋ ਜਾਵੇ। ਸਤਿਗੁਰੂ ਜੀ ਕੇਂਦਰੀ ਭਾਵ ਦੇ ਵਿੱਚ ਇਹ ਪਾਵਨ ਉਪਦੇਸ਼ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਦੇ ਹਨ। ਘਟ ਘਟ ਅੰਤਰ ਤੁਮੈ ਬਸਾਰੇ, ਸਗਲ ਸਮਗਰੀ ਸੂਤ ਤੁਮਾਰੇ। ਹਰ ਇੱਕ ਘਟ ਦੇ ਵਿੱਚ, ਹਰ ਇੱਕ ਹਿਰਦੇ ਦੇ ਵਿੱਚ, ਹਰ ਇੱਕ ਸਰੀਰ ਦੇ ਵਿੱਚ, ਬਲਕਿ ਹਰ ਇੱਕ ਧਰਤੀ ਦੇ ਕਣ ਕਣ ਦੇ ਵਿੱਚ ਵੀ ਹੇ ਪ੍ਰਮਾਤਮਾ ਵਾਹਿਗੁਰੂ ਆਪ ਵਸ ਰਹੇ ਹੋ, ਬਸਾਰਾ ਕਰ ਰਹੇ ਹੋ। ਔਰ ਸਾਰਾ ਹੀ ਜੋ ਸਗਲ ਸਮਗਰੀ ਹੈ, ਇਹ ਜੋ ਸਾਰਾ ਹੀ ਖਲਕਤ ਜੋ ਹੈ, ਸ੍ਰਿਸ਼ਟੀ ਜੋ ਹੈ ਨਜ਼ਰ ਆ ਰਹੀ ਹੈ, ਉਹ ਸਾਰੀ ਆਪ ਜੀ ਦੇ ਹੀ ਸਹਾਰੇ ਤੇ ਟਿਕੀ ਹੋਈ ਹੈ। ਸਤਿਗੁਰੂ ਜੀ ਕਿਰਪਾ ਕਰਦੇ ਹਨ, ਹੇ ਮੇਰੇ ਪ੍ਰੀਤਮ, ਮੇਰੇ ਪਿਆਰੇ, ਮੇਰੇ ਪ੍ਰਾਣਾਂ ਦੇ ਆਧਾਰ, ਹੇ ਪ੍ਰਮਾਤਮਾ ਵਾਹਿਗੁਰੂ ਜੀ, ਆਪ ਜੀ ਦਾ ਪਾਵਨ ਦਰਸ਼ਨ ਪੇਖ ਕਰਕੇ ਮੇਰਾ ਇਹ ਜੋ ਮਨ ਹੈ ਉਹ ਆਨੰਦ ਅਤੇ ਉਲਾਸ ਦੇ ਵਿੱਚ ਸਦਾ ਹੀ ਬਣਿਆ ਰਹਿੰਦਾ ਹੈ। ਭਾਵ ਸਾਧ ਸੰਗਤ ਵਿੱਚ ਜਿਸ ਵੇਲੇ ਮੈਂ ਜੁੜਦਾ ਹਾਂ ਤੇ ਮੇਰਾ ਮਨ ਜੋ ਹੈ ਉਹ ਬੜਾ ਹੀ ਵਿਗਾਸ ਦੇ ਵਿੱਚ ਆ ਜਾਂਦਾ ਹੈ, ਉਹ ਬੈਰਾਗ ਦੇ ਵਿੱਚ ਬਣ ਆਉਂਦਾ ਹੈ, ਉਹ ਜੁੜ ਜਾਂਦਾ ਹੈ, ਇਸ ਦੀ ਸਾਰੇ ਹੀ ਭਟਕਣਾ ਜੋ ਹੈ ਸ਼ਾਂਤ ਹੋ ਜਾਂਦੀ ਹੈ। ਅਨੇਕ ਜੋਨ ਭ੍ਰਮ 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 ਹਾਰੇ, ਓਟ ਗਏ ਅਬ ਸਾਧ ਸੰਗਾਰੇ। ਅਨੇਕਾਂ ਹੀ ਜਨਮ ਜੋਣੀਆਂ ਭਰਮ ਭਰਮ ਕੇ ਥੱਕ ਗਏ ਹਾਂ, ਹਾਰ ਗਏ ਹਾਂ। ਅਨੇਕ ਜੋਨ ਭ੍ਰਮ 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 ਹਾਰੇ, ਭਰਮ ਭਰਮ ਕੇ ਜੂਨਾਂ ਦੇ ਵਿੱਚ ਪੈ ਪੈ ਕੇ ਹੁਣ ਥੱਕ ਗਏ ਹਾਂ। ਓਟ ਗਏ ਅਬ ਸਾਧ ਸੰਗਾਰੇ, ਤਾਂ ਕਰਕੇ ਹੀ ਹੁਣ ਮੈਂ ਸਾਧ ਗਣਾਂ ਦੀ ਜੋ ਟੇਕ ਹੈ ਉਹ ਲਈ ਹੈ। ਮੈਂ ਗੁਰੂ ਦੀ ਟੇਕ ਜੋ ਹੈ ਉਸ ਨੂੰ ਲੈਣਾ ਕੀਤਾ ਹੈ। ਅਗਮ ਅਗੋਚਰ ਅਲਖ ਅਪਾਰੇ, ਨਾਨਕ ਸਿਮਰੈ ਦਿਨ ਰੈਣਾਰੇ। ਹੇ ਅਗਮ ਅਗੋਚਰ ਅਲਖ ਅਪਾਰ, ਜਿਸ ਦਾ ਕੋਈ ਪਾਰ ਨਹੀਂ ਪਾ ਸਕਦਾ ਹੈ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਬੇਅੰਤ ਹੈ। ਨਾਨਕ ਸਿਮਰੈ ਦਿਨ ਰੈਨਾਰੇ। ਐਸੇ ਕਿਰਪਾ ਕਰੋ। ਨਾਨਕ ਆਪ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਨ ਕਿ ਦਿਨ ਅਤੇ ਰਾਤ ਮੈਂ ਆਪ ਜੀ ਨੂੰ ਹੀ ਸਿਮਰਦਾ ਰਹਾਂ। ਐਸਾ ਮੈਨੂੰ ਆਸ਼ੀਰਵਾਦ ਬਖਸ਼ਿਸ਼ ਕਰੋ, ਐਸੀ ਮੈਨੂੰ ਲਿਵ ਬਖਸ਼ਿਸ਼ ਕਰੋ, ਐਸੀ ਮੈਨੂੰ ਭਗਉਤ ਜੋ ਹੈ ਉਹ ਬਖਸ਼ਿਸ਼ ਕਰੋ। ਸੋ ਸਤਿਗੁਰੂ ਜੀ ਕਿਰਪਾ ਕਰਨ। ਆਪ ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਇੱਕ ਸ਼ਬਦ ਦੀ ਹਾਜ਼ਰੀ ਭਰੀ ਜਾਵੇਗੀ, ਉਸ ਤੋਂ ਬਾਅਦ ਸਮਾਪਤੀ ਹੋਵੇਗੀ। ਸੋ ਆਪ ਸਾਰੇ ਜੋ ਕਿ ਗੁਰੂ ਦਰਬਾਰ ਦੇ ਵਿੱਚ ਜੁੜ ਕਰਕੇ ਹਾਜ਼ਰੀਆਂ ਭਰ ਰਹੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਫੇਰ ਲੋੜ ਨਹੀਂ।
ਬੇਅੰਤ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ। ਸਤਿਗੁਰੂ ਜੀ, ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀਓ। ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲੋੜ।